ਭੈ ਕਿਰਪਾਲ। ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਹਉ ਬਲਿਹਾਰੀ, ਹਉ ਬਲਿਹਾਰੀ, ਸਤਿਗੁਰ ਚਰਣਾ, ਤਨ ਸੋਵੇਲਾ, ਤਨ ਸੋਵੇਲਾ, ਜਿਤ ਦਰਸ਼ਨ ਕਰਨਾ, ਤਨ ਸੋਵੇਲਾ, ਤਨ ਸੋਵੇਲਾ, ਜਿਤ ਦਰਸ਼ਨ ਕਰਨਾ, ਤਨ ਸੋਵੇਲਾ। ਹਉ ਬਲਿਹਾਰੀ, ਹਉ ਬਲਿਹਾਰੀ, ਸਤਿਗੁਰ ਚਰਣਾ, ਤਨ ਸੋਵੇਲਾ, ਤਨ ਸੋਵੇਲਾ, ਜਿਤ ਦਰਸ਼ਨ ਕਰਨਾ, ਤਨ ਸੋਵੇਲਾ, ਤਨ ਸੋਵੇਲਾ, ਤਨ ਸੋਵੇਲਾ। ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।